ਮੈਂ ਦਾਅਵੇ ਨਾਲ ਕਹਿ ਸਕਦਾ ਕਿ ਮੁੱਖ ਮੰਤਰੀ ਨੂੰ ਉਦੋਂ ਪਤਾ ਸੀ ਕਿ Punjab ਡੁੱਬੂਗਾ ਆਉਣ ਵਾਲੇ ਦਿਨਾਂ 'ਚ।
ਬਹੁਤ ਵੱਡੀ ਗੱਲ ਕਹਿ ਰਹੇ ਹੋ।
ਹਾਂਜੀ ਬਿਲਕੁਲ ਜੀ, ਆਪਾਂ ਇੱਥੇ ਬੈਠੇ ਹਾਂ ਤਾਂ ਆਪਾਂ ਕਲੀਅਰ ਕਰਕੇ ਜਾਵਾਂਗੇ, ਹਜੇ ਸਿਰਫ ਸ਼ੁਰੂਆਤ ਆ। ਨੀਤ ਹੀ ਨਹੀਂ ਸੀ ਬਚਾਉਣ ਦੀ। ਗੱਲ ਕੀ ਸੀ, ਮੋਦੀ ਨੇ Pakistan ਡੋਬਣਾ ਸੀ। Pakistan ਪਾਣੀ ਤਾਂ ਪਹੁੰਚੂਗਾ ਜੇ ਪਹਿਲਾਂ Punjab ਡੁੱਬੂਗਾ।
ਭਰਾ ਨੂੰ ਮਾਰਨ ਵਾਸਤੇ ਜੇ ਦੂਸਰੇ ਦੀ ਕੁਰਬਾਨੀ ਦੇਣੀ ਵੀ ਪਈ ਤਾਂ ਦੇ
ਦੇ ਦਿਓ, ਠੀਕ ਹੈ ਨਾ। ਤੇ ਵਿਚਾਲੇ ਜਿਹੜੇ ਵਿੱਚ ਵਿਚੋਲੇ ਬੈਠੇ ਸੀ ਉਹਨਾਂ ਨੇ ਕਿਹਾ ਸੀ ਦੇ ਦਾਂਗੇ। ਆਪਾਂ ਗੱਲ ਕਰ ਰਹੇ ਸੀ ਕਿ Punjab ਤੇ ਕਿਉਂ ਹੁਣ ਤੋਂ ਤਿੰਨ ਮਹੀਨੇ ਪਹਿਲਾਂ ਜੰਗ ਲੱਗੀ ਸੀ
ਹੂੰ
ਇੰਡੀਆ ਤੇ Pakistan ਦੀ। ਮੈਂ ਤਾਂ ਉਹਨੂੰ Punjab ਤੇ Pakistan ਦੀ ਕਹੂੰਗਾ ਕਿਉਂਕਿ ਉਹ 'ਚ Punjab ਦਾ ਹੀ ਰੋਲ ਸੀ, Punjab ਤੋਂ ਬਿਨਾਂ ਕੋਈ ਹੋਰ ਕਿਤੇ ਵੀ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਿਆ ਸੀ ਕੋਈ ਵੀ ਰੋਲ ਜੰਗ ਦਾ। ਆਪਾਂ ਪਰ ਉਹ ਜੰਗ ਭੁੱਲ ਚੁੱਕੇ ਹਾਂ, ਜੋ Punjab 'ਤੇ ਉਹ ਮਾਰ ਪਈ ਸੀ ਉਹ ਭੁੱਲ ਚੁੱਕੇ ਆਪਾਂ। ਇਹ ਇੱਕ ਕੌੜੀ ਸੱਚਾਈ ਆ। ਜਦੋਂ ਆਪਣੇ ਤੋਂ ਵਕਤ ਬੀਤ ਜਾਂਦਾ ਆਪਾਂ ਉਹ ਚੀਜ਼ ਨੂੰ ਭੁੱਲ ਜਾਂਦੇ ਹਾਂ ਦੋ ਮਹੀਨੇ ਬਾਅਦ।
ਹੂੰ
ਜਦੋਂ ਜੰਗ ਹੋਈ ਸੀ ਉਦੋਂ ਲੋਕ ਕਹਿੰਦੇ ਸੀ ਕਿ ਹਾਏ Punjab 'ਤੇ ਮਾਰ ਪੈ ਗਈ, Punjab ਹੀ ਕਿਉਂ, ਫਲਾਨਾ ਧਮਕਾ ਸਾਰਾ ਕੁਛ ਕਰਦੇ ਸੀ, ਪਰ ਉਹ ਆਪਾਂ ਹੁਣ ਭੁੱਲ ਚੁੱਕੇ ਸੀ।
ਹੂੰ
ਉਸ ਤੋਂ ਬਾਅਦ ਜੰਗ ਤੋਂ ਬਾਅਦ ਤਿਆਰੀਆਂ ਚੱਲਦੀਆਂ ਨੇ, ਬਹੁਤ ਵਰਲਡ ਵਾਈਡ ਗੱਲਾਂ ਹੁੰਦੀਆਂ ਨੇ, ਮੀਟਿੰਗਸ ਹੁੰਦੀਆਂ ਨੇ। ਟਰੰਪ ਨੇ ਟੈਰਿਫ ਲਾਤਾ, ਟਰੰਪ Pakistan ਦੀ ਹਮਾਇਤ ਕਰ ਰਿਹਾ, ਟਰੰਪ ਇੰਡੀਆ 'ਤੇ ਟੈਰਿਫ ਲਾ ਰਿਹਾ, ਮੋਦੀ ਜੀ ਆਪਣੀਆਂ ਮੀਟਿੰਗਸ ਕਰ ਰਹੇ ਨੇ, ਠੀਕ ਆ। ਇਹ ਰਾਜਨੀਤੀ ਨੂੰ ਸਾਰੀ ਨੂੰ ਆਪਾਂ ਨੂੰ ਸਮਝਣਾ ਪੈਣਾ ਵੀ ਇਹ ਗੋਲ ਕਿਵੇਂ ਆ। ਚੀਨ ਆਪਣੀ ਚਾਲਾਂ ਚੱਲ ਰਿਹਾ, ਇੰਡੀਆ ਆਪਣੀਆਂ ਚਾਲਾਂ ਚੱਲ ਰਿਹਾ, Pakistan ਆਪਣੀਆਂ ਚਾਲਾਂ ਚੱਲ ਰਿਹਾ।
ਹੂੰ
ਪਰ ਜੇ ਇਹਨੂੰ ਤੁਸੀਂ ਦੇਖੋਗੇ ਤਾਂ ਆਪਾਂ ਮੋੜ ਕੇ ਆਉਂਦੇ ਹਾਂ ਹੁਣ ਤੋਂ ਇੱਕ ਮਹੀਨਾ ਪਹਿਲਾਂ ਬੀ ਬੀ ਐਮ ਬੀ 'ਤੇ। ਬੀ ਬੀ ਐਮ ਬੀ ਦਾ ਰੌਲਾ ਪਿਆ, Punjab ਤੋਂ ਪਾਣੀਆਂ ਦੇ ਹੱਕ ਖੋਏ ਗਏ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਮੁੱਖ ਮੰਤਰੀ ਨੂੰ ਉਦੋਂ ਪਤਾ ਸੀ ਕਿ Punjab ਡੁੱਬੂਗਾ ਆਉਣ ਵਾਲੇ ਦਿਨਾਂ 'ਚ, ਜਦੋਂ ਬੀ ਬੀ ਐਮ ਬੀ ਦਾ ਰੌਲਾ ਪਿਆ।
ਜਾਣੀ ਤੁਸੀਂ ਕਹਿ ਸਕਦੇ ਹੋ ਭਗਵਾਨ bhagwant maan ਨੂੰ ਇਹ ਸਾਫ਼ ਪਤਾ ਸੀਗਾ, C M bhagwant maan ਨੂੰ ਇਹ ਸਾਫ਼ ਪਤਾ ਸੀ ਕਿ ਕੁਝ ਸਮਿਆਂ ਦੇ ਵਿੱਚ ਹੜ੍ਹ ਆਉਣਗੇ ਤੇ Punjab ਡੁੱਬੇਗਾ।
ਦੋ ਮਹੀਨੇ ਦੋ ਮਹੀਨੇ ਪ ਬਿਲਕੁਲ ਬਿਲਕੁਲ ਦੋ ਹਾਂਜੀ ਬਿਲਕੁਲ ਜੀ।
ਬਹੁਤ ਵੱਡੀ ਗੱਲ ਕਹਿ ਰਹੇ ਹੋ।
ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਸਮਝਾਉਣਾ, ਜੇ ਤੁਸੀਂ ਤਰੀਕੇ ਦੇ ਨਾਲ ਸੁਣੋਗੇ ਮੈਂ ਕੱਲੀ ਕੱਲੀ ਗੱਲ ਕਲੀਅਰ ਕਰਕੇ ਜਾਊਂਗਾ। ਆਪਾਂ ਇੱਥੇ ਬੈਠੇ ਹਾਂ ਤਾਂ ਆਪਾਂ ਕਲੀਅਰ ਕਰਕੇ ਜਾਵਾਂਗੇ, ਹਜੇ ਸਿਰਫ ਸ਼ੁਰੂਆਤ ਆ। ਜਿਹੜੀ ਬੀ ਬੀ ਐਮ ਬੀ ਆ, ਉਦੋਂ ਬਹੁਤ ਸਾਰੇ Punjab ਦੇ ਜਿਹੜੇ ਵਿਦਵਾਨ ਸੀ ਉਹਨਾਂ ਨੇ ਪਿੱਟਿਆ ਕਿ ਇਹਦੇ ਵਿੱਚੋਂ Punjab ਦਾ ਹੱਕ ਨਾ ਕੱਢੋ, ਤੁਸੀਂ ਇਹ 'ਤੇ Punjab ਦਾ ਹੱਕ ਰਹਿਣ ਦਿਓ, ਠੀਕ ਆ।
ਹੂੰ
ਉੱਥੇ bhagwant maan ਸਾਹਿਬ ਗੇੜਾ ਵੀ ਮਾਰਨ ਗਏ ਨੇ, ਠੀਕ ਆ। ਇਹ ਚੱਲਦਾ ਕਿਵੇਂ ਹੁੰਦਾ, ਚਾਲਾਂ ਖੇਡੀਆਂ ਕਿਵੇਂ ਜਾਂਦੀਆਂ ਨੇ, ਮੇਰੀ ਗੱਲ ਨੂੰ ਧਿਆਨ ਦੇ ਨਾਲ ਸਮਝਿਓ, ਠੀਕ ਆ। ਬੀ ਬੀ ਐਮ ਬੀ ਚੋਂ Punjab ਦਾ ਹੱਕ ਨਿਕਲਿਆ, ਜਿਹੜਾ ਭਾਖੜਾ ਬੋਰਡ ਆ, ਮੈਨੇਜਮੈਂਟ ਬੋਰਡ ਆ, ਉਹਦੇ ਵਿੱਚ ਉਹ ਪੰਜਾਬ ਸਰਕਾਰ ਦਾ ਸਿਸਟਮ ਪਰੇ ਕਰ ਦਿੱਤਾ ਗਿਆ ਅਤੇ ਬਾਹਰਲੇ ਬੰਦੇ ਲਿਆ ਕੇ ਬਿਠਾ ਦਿੱਤੇ ਗਏ, ਅਤੇ ਤੁਹਾਡਾ ਫਿਰ ਪਾਣੀ ਰਹਿ ਕਿੱਥੋਂ ਗਿਆ?
ਹੂੰ ਯਾਨੀ ਸਾਰਾ ਕੁਝ ਕੰਟਰੋਲ ਜੋ ਹੈ, ਪਾਣੀ ਛੱਡਣਾ, ਪਾਣੀ ਰੋਕਣਾ, ਹਰ ਇੱਕ ਚੀਜ਼ ਆਪਣੇ ਹੱਥ ਦੇ ਵਿੱਚ ਨਹੀਂ।
ਸਰ ਪਾਣੀ 'ਚ ਅੱਜ ਤੋਂ ਜੇ ਤੁਸੀਂ ਗੂਗਲ ਕਰਕੇ ਦੇਖੋਗੇ ਤਾਂ ਅੱਜ ਤੋਂ ਦੋ ਦੋ ਤਿੰਨ ਤਿੰਨ ਮਹੀਨੇ ਪਹਿਲਾਂ, ਮੈਨੂੰ ਲੱਗਦਾ, ਚਲੋ ਗੂਗਲ ਤਾਂ ਬਹੁਤ ਵੱਡੀ ਗੱਲ ਰਹਿ ਗਈ, ਆਪਣੇ ਆਪਾਂ ਆਮ ਫੇਸਬੁੱਕ ਚਲਾਉਂਦੇ ਹਾਂ, ਫੇਸਬੁੱਕ 'ਤੇ ਇੱਕ ਗੋਤਾਖੋਰ ਆ, ਉਹਨੇ ਹੀ podcast ਕੀਤਾ, ਉਹਨੇ ਹੀ ਦੱਸਤਾ ਸੀ।
ਹੂੰ ਹੂੰ ਆਸ਼ੂ।
ਵੱਡੇ ਵੱਡੇ ਬੰਦੇ ਦਾ ਚਲੋ ਮੈਨੂੰ ਨਾਮ ਨਹੀਂ ਪਤਾ, ਮਾਫੀ ਚਾਹੁੰਦਾ ਮੈਂ, ਪਰ ਵੱਡੇ ਬੰਦਿਆਂ ਨੂੰ ਤਾਂ ਤੁਸੀਂ ਪਰੇ ਛੱਡ ਦਿਓ, ਵਿਦਵਾਨਾਂ ਨੂੰ, ਇੱਕ ਗੋਤਾਖੋਰ ਨੇ ਦੱਸਤਾ ਸੀ ਕਿ ਸਾਰਾ Punjab ਡੁੱਬੂਗਾ।
ਹੂੰ ਈਵਨ ਕਿ ਉਹ ਆਸ਼ੂ ਸਾਡੇ ਕੋਲੇ ਵੀ ਬਾਈ podcast ਕਰਕੇ ਗਏ ਸੀ, ਉਹਨਾਂ ਨੇ ਉਸ podcast ਦੇ ਵਿੱਚ ਵੀ ਇਹ ਕਹਿਤਾ ਸੀਗਾ ਕਿ ਜਿੰਨੇ ਦਰਿਆ ਨੇ, ਜਿੰਨੇ ਡੈਮ ਨੇ, ਇਹ ਇਸ ਹੱਦ ਤੱਕ ਰਿਪੇਅਰ ਮੰਗਦੇ ਨੇ ਵੀ ਇੱਕ ਵਾਰ ਵੀ ਜੇ ਹੱਦ ਤੋਂ ਉੱਤੇ ਸੀਮਾ ਤੇ ਪਾਣੀ ਲੰਘ ਗਿਆ, ਇਹ ਇਹ ਡੈਮ ਟੁੱਟ ਜਾਣਗੇ।
ਹਾਂ ਹੂੰ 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 ਹੂੰ
ਤੇ ਉਹੀ ਹੋਇਆ, ਜਿਹੜੇ ਡੈਮ ਦੇ ਗੇਟ ਟੁੱਟੇ।
ਉਹੀ ਹੋਇਆ, ਹਾਂਜੀ ਹੋਇਆ ਨਾ। ਉਹ ਸਾਰਾ ਕੁਛ, ਉਹ ਨਹਿਰ ਦਾ ਵੀ ਉਹਨਾਂ ਨੇ ਕਿਹਾ ਕਿ ਮੈਂ ਹਾਈ ਕੋਰਟ ਦੇ ਵਿੱਚ ਪਾਇਆ ਹੋਇਆ, ਇਹ ਸਾਰਾ ਕੁਛ ਇਹ ਸਾਰਾ ਕੁਛ ਪਹਿਲਾਂ ਪਤਾ ਸੀ, ਠੀਕ ਹੈ ਜੀ।
ਪਾਈ ਹੋਈ ਯਾਰ।
ਇਹ ਸਾਰਾ ਕੁਛ ਸਾਰਿਆਂ ਨਾਲੋਂ ਪਹਿਲਾਂ ਪ੍ਰੀ ਪਲੈਨਡ ਹੁੰਦਾ। ਉਸ ਤੋਂ ਬਾਅਦ ਚਲੋ ਮੀਂਹ ਆਏ, ਚਲੋ ਮੀਂਹਾਂ ਨੂੰ ਆਪਾਂ ਕੁਦਰਤੀ ਮੰਨਦੇ ਹਾਂ, ਆਪਾਂ ਇਹ ਨਹੀਂ ਕਹਿੰਦੇ ਹੈਗੇ ਕਿ ਮੀਂਹ ਪਵਾਏ ਗਏ, ਠੀਕ ਆ ਮੀਂਹ, ਪਰ ਕੀ ਮੌਸਮ ਵਿਭਾਗ ਨੇ ਜਾਣਕਾਰੀ ਨਹੀਂ ਦਿੱਤੀ?
ਹੂੰ
ਕੀ ਮੌਸਮ ਵਿਭਾਗ ਦਾ ਕੀ ਮੌਸਮ ਵਿਭਾਗ ਦੇ ਨਾਲ ਤੁਸੀਂ ਪਹਿਲਾਂ ਮੀਟਿੰਗਾਂ ਨਹੀਂ ਕੀਤੀਆਂ ਹੈਗੀਆਂ ਕਿ ਇੱਥੇ ਪਾਣੀ ਇਕੱਠਾ ਹੋਊਗਾ? ਤੁਸੀਂ ਪਹਿਲਾਂ ਵੀ ਤਾਂ ਛੱਡ ਸਕਦੇ ਸੀ ਇਹ ਪਾਣੀ, ਥੋੜ੍ਹਾ ਥੋੜ੍ਹਾ ਕਰਕੇ ਵੀ ਤਾਂ ਛੱਡ ਸਕਦੇ ਸੀ। ਗੱਲ ਕੀ ਸੀ? ਮੋਦੀ ਨੇ Pakistan ਡੋਬਣਾ ਸੀ। Pakistan ਪਾਣੀ ਤਾਂ ਪਹੁੰਚੂਗਾ ਜੇ ਪਹਿਲਾਂ Punjab ਡੁੱਬੂਗਾ,
ਯਾਨੀ ਇੱਕ ਭਰਾ ਨੂੰ ਮਾਰਨ ਵਾਸਤੇ ਜੇ ਦੂਸਰੇ ਦੀ ਕੁਰਬਾਨੀ ਦੇਣੀ ਵੀ ਪਈ ਤਾਂ ਦੇ ਦਿਓ।
ਸਮਝਦੇ ਹੋ? ਦੇ ਦਿਓ, ਠੀਕ ਹੈ ਨਾ। ਤੇ ਵਿਚਾਲੇ ਜਿਹੜੇ ਵਿੱਚ ਵਿਚੋਲੇ ਬੈਠੇ ਸੀ, ਉਹਨਾਂ ਨੇ ਕਿਹਾ ਸੀ ਦੇ ਦਾਂਗੇ। ਗੱਲ ਸਿਰਫ ਇੰਨੀ ਸੀ ਕਿ ਪਾਣੀ ਮੈਂ ਮੈਂ ਤਾਂ ਵਿੱਚ ਵਿਚੋਲੇ ਮਤਲਬ ਸਰਕਾਰਾਂ, ਵਿੱਚ ਵਿਚੋਲੇ ਮਤਲਬ ਸਰਕਾਰਾਂ, ਸਰਕਾਰਾਂ ਨੂੰ ਸਭ ਕੁਝ ਪਤਾ ਹੁੰਦਾ।
ਤੁਸੀਂ ਖੁੱਲ੍ਹ ਕੇ ਬੋਲ ਸਕਦੇ ਹੋ ਵਿਚੋਲਿਆਂ ਦੀ ਗੱਲ। ਹਾਂ।
ਗੁਰਪ੍ਰੀਤ ਬਾਈ, ਆਪਾਂ ਸੋਚ ਵੀ ਨਹੀਂ ਸਕਦੇ ਹੈਗੇ ਕਿ ਮੁੱਖ ਮੰਤਰੀ ਦੇ ਟੇਬਲ 'ਤੇ ਕਿਹੜੀ ਫਾਈਲ ਪਈ ਹੁੰਦੀ ਹੈ।
ਹੂੰ
ਆਪਾਂ ਸੋਚ ਵੀ ਨਹੀਂ ਸਕਦੇ ਹੈਗੇ ਉਹ ਚੀਜ਼ ਬਾਰੇ, ਜਿੰਨੇ ਮਰਜ਼ੀ ਆਪਾਂ ਆਪਣੇ ਦਿਮਾਗ ਨੂੰ ਚਲਾ ਲਈਏ, ਆਪਾਂ ਸੋਚ ਵੀ ਨਹੀਂ ਸਕਦੇ ਕਿ ਮੁੱਖ ਮੰਤਰੀ ਦੇ ਟੇਬਲ 'ਤੇ ਕਿਹੜੀ ਫਾਈਲ ਪਈ ਹੁੰਦੀ ਹੈ, ਕਿਹੜੀ 'ਤੇ ਉਹਨੇ ਸਾਈਨ ਕਰਨੇ ਹੁੰਦੇ ਆ ਅਤੇ ਉਹਦੇ ਸਾਈਨ ਦੀ ਕਿੰਨੀ ਪਾਵਰ ਹੁੰਦੀ ਆ।
ਜਿਵੇਂ ਮੈਂ ਨਾ ਤੁਹਾਡੇ ਫੋਨ 'ਤੇ ਵੀ ਸ਼ਾਇਦ ਨੋਟੀਫਿਕੇਸ਼ਨ ਆਉਂਦੇ ਹੋਣਗੇ, ਜਿਵੇਂ ਮੈਂ ਫੋਨ ਖੋਲ੍ਹ ਲਵਾਂ ਕਈ ਵਾਰ ਇੱਥੇ, ਜਿਵੇਂ ਆਹ ਜੰਗ ਦੀ ਗੱਲ ਤੁਸੀਂ ਜ਼ਿਕਰ ਕੀਤਾ ਸੀਗਾ, ਅਤੇ ਉਸ ਟਾਈਮ 'ਤੇ ਨਾ ਜਦ ਹਾਈ ਅਲਰਟਸ ਆ ਜਾਂਦੇ ਸੀਗੇ, ਉਹ ਲਾਈਟਾਂ ਬੰਦ ਕਰ ਦਿੰਦੇ ਸੀਗੇ, ਤਾਂ ਉਹ ਪ੍ਰੈਕਟਿਸ ਕਰਾਉਂਦੇ ਸੀ ਵੀ ਅਗਰ ਇਸ ਤਰੀਕੇ ਦੀ ਸਿਚੁਏਸ਼ਨ ਬਣ ਗਈ ਤਾਂ ਤੁਸੀਂ ਕੀ ਕਰਨਾ ਆ।
ਹੂੰ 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 ਕੁਛ ਵੀ ਨਹੀਂ ਹੋਇਆ।
ਤਾਂ ਉਸ ਟਾਈਮ 'ਤੇ ਸਿਕਿਉਰਿਟੀ ਅਲਰਟਸ ਮੈਸੇਜਿਸ ਚੱਲਦੇ ਹੁੰਦੇ ਸੀਗੇ।
ਹੂੰ ਹੂੰ
ਜੇ ਸਰਕਾਰ ਚਾਹੁੰਦੀ ਤਾਂ ਉਹ ਸਿਕਿਉਰਿਟੀ ਅਲਰਟ ਮੈਸੇਜਿਸ ਰਾਹੀਂ ਇਹ ਸੁਨੇਹਾ ਵੀ ਪਹੁੰਚਾ ਸਕਦੀ ਸੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਹੱਦ ਤੱਕ ਪਾਣੀ ਵੱਧ ਜਾਏਗਾ, ਆਪਣੇ ਡੰਗਰ ਵੱਛੇ, ਆਪਣੀਆਂ ਜ਼ਮੀਨਾਂ, ਆਪਣੇ ਬੱਚਿਆਂ ਨੂੰ ਸੰਭਾਲ ਲਓ।
ਗੁਰਪ੍ਰੀਤ ਬਾਈ ਗੁਰਪ੍ਰੀਤ ਬਾਈ ਫੇਰ ਉਹੀ ਗੱਲ, ਮੈਂ ਤਾਂ ਤੁਹਾਨੂੰ ਸੌ ਦੀ ਇੱਕੇ ਸੁਣਾਤੀ ਕਿ ਨੀਤ ਹੀ ਨਹੀਂ ਸੀ, ਨੀਤ ਹੀ ਨਹੀਂ ਸੀ ਬਚਾਉਣ ਦੀ।
ਹੂੰ ਹੂੰ
ਸਮਝਦੇ ਹੋ ਮੇਰੀ ਗੱਲ ਨੂੰ? ਉਹ ਤਾਂ ਅਲਰਟ ਤਾਂ ਤਾਂ ਦੇਣਗੇ। ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆਏ ਸੀ, ਸਾਡੇ ਬਜ਼ੁਰਗ ਦੱਸਦੇ ਨੇ, ਕਹਿੰਦੇ ਉਦੋਂ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਊਂਸਮੈਂਟ ਹੋਈ ਸੀ।
ਹੂੰ
ਕੀ ਆਪਾਂ ਉੱਨੀ ਸੌ ਅਠਾਸੀ ਤੋਂ ਪਿੱਛੇ ਆ ਜਾਂ ਮੂਹਰੇ ਆ ਇਸ ਟਾਈਮ?
ਮੈਂ ਤਾਂ ਫਿਰ ਪਿੱਛੇ ਮੰਨੂਗਾ ਕਿ ਆਪਾਂ ਉੱਨੀ ਸੌ ਅਠਾਸੀ ਤੋਂ ਪਿੱਛੇ ਜਾ ਰਹੇ ਹਾਂ। ਜਿੱਦਾਂ ਸਾਹਿਬ ਜੀ ਕਹਿੰਦੇ ਹੁੰਦੇ ਸੀ ਤਾਂ ਬਈ ਗੋਰੇ ਆਉਣਗੇ ਜਾਂ ਜੋ ਵੀ ਹੈ ਨਾ, ਵੀ ਬਹੁਤ ਅੱਗੇ ਲੈ ਜਾਊਂਗਾ।
ਹੂੰ
ਮੈਨੂੰ ਤਾਂ ਲੱਗਦਾ ਆਪਾਂ ਵੀਹ ਪੱਚੀ ਤੀਹ ਸਾਲ ਪਿੱਛੇ ਚਲੇ ਗਏ, ਫਿਰ ਆਪਾਂ ਉੱਨੀ ਸੌ ਅਠਾਸੀ ਤੋਂ ਹੀ ਪਿੱਛੇ ਚਲੇ ਗਏ। ਉੱਨੀ ਸੌ ਅਠਾਸੀ ਦੇ ਵਿੱਚ ਵੀ ਕਹਿ ਲਓ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਲੌਸਮੈਂਟ ਹੁੰਦੀ ਸੀ ਕਿ ਪਾਣੀ ਆ ਰਿਹਾ। ਮੈਂ ਬਾਈ ਜੀ ਮੈਂ ਹੜ੍ਹ ਮੈਂ ਚਲੋ ਆਪਾਂ ਛੋਟੇ ਹੁੰਦੇ ਹੈ ਨਾ, ਅਸੀਂ ਇਹ ਦੇਖੇ ਹੋਏ ਨੇ, ਸਾਡੇ ਭੂਆ ਜੀ ਹੁਣਾਂ ਦੇ ਘਰ ਨੇ ਹੜ੍ਹ ਘੱਗਰ ਵਾਲੇ ਏਰੀਏ ਦੇ ਵਿੱਚ ਹੈ ਨਾ, ਉਹਨਾਂ ਨੂੰ ਮਾਰ ਪੈਂਦੀ ਹੁੰਦੀ ਸੀ ਸਾਲ ਸਾਲ ਦੋ ਦੋ ਸਾਲ ਬਾਅਦ ਉੱਥੇ ਮਾਰਾਂ ਪੈਂਦੀਆਂ ਪੈਂਦੀਆਂ ਨੇ ਹੈ ਨਾ, ਅਸੀਂ ਉਹ ਚੀਜ਼ਾਂ ਦੇਖੀਆਂ ਹੋਈਆਂ ਨੇ।
ਹੂੰ ਹੂੰ
ਪਰ ਜਾਣੀ ਦੀ ਇੱਦਾਂ ਦਾ ਕਦੇ ਉਹ ਨਹੀਂ ਦੇਖਿਆ ਹੈਗਾ ਵੀ ਬਿਲਕੁਲ ਹੀ ਮਤਲਬ ਲਵਾਰਸ ਹੀ ਛੱਡਤਾ, ਬਿਲਕੁਲ ਹੀ ਲਵਾਰਸ, ਮਤਲਬ ਕਹਿ ਲਓ ਵੀ ਇੱਕ ਚਲੇ ਜਾਣਾ, ਫੋਟੋਆਂ ਕਰਾਏ ਆਉਣੀਆਂ ਹੈ ਨਾ, ਕੋਈ ਮਤਲਬ ਫੰਡ ਨਹੀਂ, ਕੋਈ ਕੁਛ ਨਹੀਂ, ਕੋਈ ਮਤਲਬ ਕੋਈ ਫੋਕਾ ਲਾਣ ਵੀ ਨਹੀਂ।
ਹੂੰ ਹੂੰ ਹੂੰ
ਇੱਕ ਫੋਕਾ ਲਾਣ ਹੁੰਦਾ ਨਾ ਵੀ ਇੱਕ ਫੋਕਾ ਲਾਣ ਵੀ ਨਹੀਂ, ਕਹਿੰਦੇ ਨੇ ਜਦੋਂ ਠੀਕ ਹੋ ਜਾਊਗਾ ਤਾਂ ਉਦੋਂ ਨੈਕਸਟ ਟਾਈਮ ਆਪਾਂ ਧਿਆਨ ਰੱਖਾਂਗੇ ਅਤੇ ਢੁਕਵੇਂ ਪ੍ਰਬੰਧ ਕਰਾਂਗੇ।
ਹੂੰ ਇਹ ਜੋ ਹੋ ਗਿਆ, ਚਲੋ ਇਸ ਦੀ ਅਸੀਂ ਇਸ 'ਤੇ ਖਿਮਾ ਜਾਚਕ ਹਾਂ ਇਹਦੇ, ਹੁਣ ਅਗਲੀ ਵਾਰੀ ਅਸੀਂ ਇਸ ਚੀਜ਼ ਦਾ ਧਿਆਨ ਰੱਖਾਂਗੇ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਇਹ ਇਸ 'ਤੇ ਅਸੀਂ ਇਸ 'ਤੇ ਖਿਮਾ ਜਾਚਕ। ਬਿਲਕੁਲ ਬਿਲਕੁਲ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਹੁਣ ਮੈਂ ਇਸੇ ਚੀਜ਼ 'ਤੇ
ਕੀ ਸਰਕਾਰ ਦਾ ਕੰਮ ਇਹ ਹੁੰਦਾ? ਤੁਸੀਂ ਸਿਸਟਮ ਨੂੰ ਸਮਝੋ ਬਾਈ, ਸਿਸਟਮ ਸਰਕਾਰਾਂ ਕਰਦੀਆਂ ਕਿਵੇਂ ਹੁੰਦੀਆਂ ਨੇ, ਬੰਦਿਆਂ ਨੂੰ ਮਾਰਦੀਆਂ ਕਿਵੇਂ ਹੁੰਦੀਆਂ ਨੇ।
ਹਾਂ ਹੂੰ
ਇਹ ਪੰਜਾਬ 'ਤੇ ਜਿੱਕਣ ਤੁਸੀਂ ਕਿਹਾ ਸੀ ਕਿ ਪੰਜਾਬ ਨਾਲ ਖੜ੍ਹ ਜਾਂਦਾ, ਬਿਲਕੁਲ ਬਾਈ ਪੰਜਾਬ ਨਾਲ ਖੜ੍ਹਾ।
ਹੂੰ
ਜੇ ਅਸੀਂ ਆਪ ਹੀ ਬੰਨ੍ਹ ਲਾਉਣੇ ਨੇ, ਜੇ ਅਸੀਂ ਆਪ ਹੀ, ਫਿਰ ਸਰਕਾਰ ਦਾ ਕੰਮ ਕੀ ਆ? ਜੇ ਅਸੀਂ ਆਪ ਹੀ ਆਪਣੇ ਭਰਾਵਾਂ ਨੂੰ ਰਾਸ਼ਨ ਵੰਡਣਾ, ਸਾਰਾ ਕੁਛ ਅਸੀਂ ਆਪ ਹੀ ਕਰਨਾ ਇਕੱਠੇ ਹੋ ਹੋ ਕੇ, ਇਹੀ ਤਾਂ ਇਹੀ ਤਾਂ ਬਾਈ ਚੁੱਭਦਾ, ਇਹੀ ਤਾਂ ਚੁੱਭਦਾ, ਇੱਥੋਂ ਹੀ ਤਾਂ ਮਾਰਨਾ।
ਹੂੰ ਹੂੰ ਤੁਹਾਡੀ ਕੀ ਲੋੜ ਹੈ?
ਅੱਜ ਤੋਂ ਚਾਰ ਮਹੀਨੇ ਪਹਿਲਾਂ ਦਾ ਬਿਆਨ ਆ ਕਿ ਪੰਜਾਬ ਦੇ ਵਿੱਚ ਟਰੈਕਟਰ ਵੱਧ ਨੇ, ਸੁਣਿਆ ਹੋਊਗਾ ਸ਼ਾਇਦ ਉਹ ਤੁਸੀਂ ਕਿ ਪੰਜਾਬ ਦੇ ਵਿੱਚ ਟਰੈਕਟਰ ਵੱਧ ਨੇ, ਕਿ ਖੇਤੀ ਵਾਲੇ ਤਾਂ ਉਹੀ ਵੀਹ ਕੁ ਪਰਸੈਂਟ ਨੇ, ਬਾਕੀ ਤਾਂ ਕੋਈ ਧਰਨੇ ਲਾਉਣ ਨੂੰ ਰੱਖੇ ਹੋਏ ਨੇ ਜਾਂ ਸ਼ੋਸ਼ੇਬਾਜ਼ੀਆਂ ਨੂੰ।
ਹੂੰ ਸ਼ੋਸ਼ੇਬਾਜ਼ੀ ਨੂੰ।
ਉਹੀ ਟਰੈਕਟਰ ਬਾਈ ਹੁਣ ਚੱਲ ਰਹੇ ਨੇ ਨਾ, ਮਾਰੋ ਮਾਰ ਚੱਲ ਰਹੇ ਨੇ ਉਹੀ ਪਾਣੀ ਦੇ ਵਿੱਚ ਆਪਣੀ।
ਹੂੰ ਉਹ ਹੁਸ਼ਿਆਰਪੁਰ ਵਾਲੇ ਐਸ ਐਚ ਓ ਦੀ ਵੀ ਬਾਰ-ਬਾਰ ਜ਼ਿਕਰ ਕਰਦੇ ਨੇ ਵੀ ਜਿਹੜਾ ਕਹਿੰਦਾ ਸੀਗਾ ਵੀ ਜਿਹੜੇ ਵੱਡੇ ਵੱਡੇ ਸਪੀਕਰ ਵੱਡੇ ਵੱਡੇ ਤਿਆਰ ਕੀਤੇ ਹੋਏ ਟਰੈਕਟਰਾਂ ਨੂੰ ਇਹ ਸੜਕਾਂ 'ਤੇ ਘੁਮਾਉਂਦੇ ਨੇ ਵੀ ਇਹ ਕਿਸੇ ਕੰਮ ਦੇ ਨਹੀਂ, ਤੇ ਅੱਜ ਉਹੀ ਬੁੱਕਦੇ ਫਿਰਦੇ ਨੇ।
ਹਾਂਜੀ ਹਾਂਜੀ ਬਿਲਕੁਲ ਬਾਈ ਬੁੱਕਦੇ ਫਿਰਦੇ ਨੇ। ਇਹੀ ਤਾਂ ਚੁੱਭਦਾ ਬਾਈ ਸਰਕਾਰਾਂ ਨੂੰ।